ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਬੋਲਣਾ ਜਿਹਾ ਔਖਾ ਹੋ ਗਿਆ। ਹਾਂ, ਮੈਂ ਤਾਂ ਵੇਖ ਕੇ ਹੈਰਾਨ ਹੋ ਗਿਆ। ਮੈਂ ਵੀ ਕਹਾਂ ਰੋਹੀ ਵਾਲੇ ਕੋਈ ਤਾਂ ਗੜਬੜ ਹੈ, ਕਿਉਂ ਜੀ? ਉਹ ਕਹਿੰਦੇ ਨੇ ਵੀ ਵਹੀ ਖਾਤਾ ਬੰਦੇ ਨੇ ਲਾਇਆ ਹੋਵੇ, ਲਿਖੀ ਜਾਂਦਾ, ਲਿਖੀ ਜਾਂਦਾ, ਐਂਡ ਤੇ ਹਿਸਾਬ ਕਰਦਾ, ਉਦੋਂ ਪਤਾ ਲੱਗਦਾ ਕੀ ਕੁਛ ਆਇਆ ਸੀ। ਬਾਕੀ ਤਾਂ ਛੱਡੋ, ਇੱਕ ਵੋਟ ਪਾਈ ਸੀ ਝਾੜੂ ਨੂੰ, ਪਾਈ ਸੀ ਨਾ 22 ਚ, ਤੇ 47 ਤੋਂ ਲੈ ਕੇ ਅੱਜ ਤਾਈਂ 2022 ਤੱਕਣ ਜੇ ਇੰਨਾ ਫੰਡ ਕੋਈ ਲੈ ਕੇ ਆਇਆ ਹੋਵੇ ਤਾਂ ਮੈਂ ਤਾਂ ਵੀ ਦੇਣਦਾਰ ਹਾਂ, ਬਾਕੀ ਗੱਲ ਹੀ ਛੱਡ ਦਿਓ ਜਿੰਨਾ ਰੋਹੀ ਵਾਲੇ ਚ ਇਸ ਵਾਰੀ ਹੈ। ਕਾਗਜ਼ ਪੰਨ ਚੱਕ ਲਓ ਤਾਂ ਕਹੀ ਜਾਂਦਾ ਵਾਹਵਾ ਨਿਕਲਣਾ ਹੈ। ਐਵੇਂ ਲਾ ਦੀ ਮਾੜੀ ਜੀ ਖਬਰ ਚੰਗਾ। ਨਹਿਰੀ ਖਾਲੇ ਆਏ ਆ 57 ਲੱਖ 50 ਹਜ਼ਾਰ ਦੇ ਪਹਿਲਾਂ, ਘੇਰੂ ਵਾਲੇ ਵਾਲਿਓ ਸੁਣ ਲਓ ਮਾੜਾ ਜਿਹਾ। 27 ਲੱਖ 50 ਹਜ਼ਾਰ ਦੇ ਫੇਰ ਆਏ ਆ। ਆਂਗਣਵਾੜੀ ਸੈਂਟਰ ਹੈ 10 ਲੱਖ ਰੁਪਈਏ ਦਾ। ਕਿਚਨ ਸ਼ੈੱਡ ਹੈ 4 ਲੱਖ 85 ਹਜ਼ਾਰ ਦਾ। ਵਾਲੀਬਾਲ ਗਰਾਊਂਡ ਹੈ 7 ਲੱਖ 35 ਹਜ਼ਾਰ ਦਾ। ਦਾਣਾ ਮੰਡੀ ਆਈ ਹੈ 35 ਲੱਖ ਰੁਪਈਏ 'ਚ ਬਣੀ ਹੈ। ਸੀਵਰੇਜ ਪਾਇਆ 15 ਲੱਖ ਰੁਪਈਏ ਦਾ। ਘੇਰੂ ਵਾਲੇ ਸ਼ੈੱਡ ਬਣਾਇਆ 7 ਲੱਖ ਰੁਪਈਏ ਦਾ। ਦਾਣਾ ਮੰਡੀ 'ਚ ਇੱਕ ਸ਼ੈੱਡ ਆਇਆ 7 ਲੱਖ ਦਾ 35 ਬਾਏ 35 ਦਾ, ਇੱਕ 50 ਬਾਏ 100 ਦਾ 26 ਲੱਖ ਦਾ ਵੱਡਾ। ਫਿਰ 21 ਲੱਖ ਸਕੂਲ ਚ ਆਇਆ, ਦੋ ਕਮਰੇ ਆਏ ਤੇ 6 ਲੱਖ ਚੁਆਰ ਦਾ ਆਇਆ। ਠੀਕ ਹੈ, ਗਲਤ ਤਾਂ ਨਹੀਂਗਾ ਹੈ? 2 ਕਰੋੜ 58 ਲੱਖ ਰੁਪਈਆ ਆਇਆ। ਕਿੰਨਾ ਹੈ? 2 ਕਰੋੜ 58 ਲੱਖ ਰੁਪਈਆ ਪੂਰਾ 3 ਸਾਲ, 3.25 ਸਾਲਾਂ 'ਚ। ਠੀਕ ਹੈ, ਫਿਰ ਤਾਂ ਹਿਸਾਬ ਕਿਤਾਬ ਹੈ, ਦੱਸੋ ਬਈ। ਹੈਂ, ਹੁਣ ਤਾਂ ਆਵਾਜ਼ ਨਹੀਂ ਨਿਕਲਦੀ ਰੋਹੀ ਵਾਲਿਆਂ ਦੀ। ਹੁਣ ਬਾਕੀ ਭੱਜਣਗੇ ਸਰਪੰਚ ਮੇਰੇ ਤੇ, ਲਿਖ ਲਓ। ਇਹਨਾਂ ਦਾ ਸਾਰਾ ਤਾਂ ਫੌਜੀ ਰਗੜ ਗਿਆ ਮਾਲ, ਪਤਾ ਨਹੀਂ ਕੀ ਗਾਂਢ ਸਾਂਢ ਐਮਐਲਏ ਦੀ ਇਹਦੇ ਨਾਲ। ਹੁਣ ਤੁਹਾਡਾ ਜਿੰਮ ਆਉਣਾ ਮੁੰਡਿਓ, 3 ਲੱਖ ਰੁਪਏ ਉਹਦਾ ਦੇਣਾ ਤੇ 2 ਲੱਖ ਰੁਪਏ ਪੰਚਾਇਤ ਘਰ 'ਚ ਆਪਾਂ ਲੋਕ ਟਾਇਲ ਦਾ ਦੇਣਾ ਹੈ। ਠੀਕ ਹੈ ਜੀ, ਜਿੰਮ ਵਧੀਆ ਬਣਾ ਕੇ ਦੇਣਾ ਤੁਹਾਨੂੰ। ਬਾਕੀ
ਉਹ ਐਨਓਸੀ ਜਿਹੜੀ ਮਿਲ ਗਈ
ਇੱਕ ਐਨਓਸੀ ਮਿਲ ਗਈ ਹੈ, ਜਿਹੜੀ ਰੋਲਾ ਸੀ ਮਿਲਦੀ ਨਹੀਂ ਪਈ ਸੀ, ਲੈਤੀ ਹੈ ਤੇ 60 ਲੱਖ ਰੁਪਏ ਦਾ ਉਹ ਵੀ ਕੰਮ ਨੇੜੇ ਹੀ ਹੈ। ਹਿਸਾਬ ਕਿਤਾਬ ਹੁਣ ਫੌਜੀ ਨਾਲ ਬਾਅਦ ਚ ਬਹਿ ਕੇ ਕਰ ਲਏ, ਸਾਨੂੰ ਤਾਂ ਦਿੰਦਾ ਕੁਛ ਨਹੀਂ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਇਹ ਪਹਿਲਾ ਪਿੰਡ ਹੈ ਘੁਬਾਏ ਤੋਂ ਬਾਅਦ ਜਿੱਥੇ ਇੰਨਾ ਫੰਡ ਆਇਆ। ਸਵਾਦ ਤਾਂ ਤਾਂ ਹੈ ਜੇ ਹੁਣ ਅਕਾਲੀ ਵੀ ਬੂਥ ਨਾ ਲਾਣ ਕੇ, ਜੇ ਇੰਨਾ ਲਿਆਂਦੇ ਤਾਂ ਗੱਲ ਕਰੋ ਸਾਡੇ ਨਾਲ। ਕਿਉਂ ਅੰਗਰੇਜ਼ ਭਾਈ, ਸਹੀ ਹੈ ਨਾ? ਬਾਕੀ।